ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel nadar_boutique ਦੇ ਉੱਪਰ। I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ ਜੀ। ਤੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ, ਫੋਲੋ ਕਰਿਓ, ਠੀਕ ਹੈ ਜੀ। ਜੇਕਰ ਤੁਸੀਂ ਉਸ ਨੂੰ ਫੋਲੋ ਨਹੀਂ ਕੀਤਾ ਤਾਂ ਪਲੀਜ਼ ਫੋਲੋ ਕਰ ਲਓ, ਠੀਕ ਹੈ। ਆਪਾਂ ਡੇਲੀ ਤੁਹਾਡੇ ਲਈ ਇੱਕ ਬਲੌਗ ਲੈ ਕੇ ਆਉਂਦੇ ਹਾਂ ਜੀ, ਠੀਕ ਹੈ, ਜਿਹਦੇ ਵਿੱਚ ਆਪਾਂ ਤੁਹਾਨੂੰ ਡੇਲੀ ਸੋਹਣੇ ਸੋਹਣੇ ਸੂਟ ਦਿਖਾਉਂਦੇ ਹਾਂ, ਨਵੇਂ ਫੈਬਰਿਕ ਦੇ ਨਾਲ ਇੱਕ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ। ਉਹਨਾਂ ਵਿੱਚੋਂ ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤੇ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਠੀਕ ਹੈ ਜੀ, ਤੁਸੀਂ ਆਪਣੇ ਤੋਂ ਕਿਤੇ ਵੀ ਬੈਠੇ ਮੰਗਵਾ ਸਕਦੇ ਹੋ, ਸੂਟ ਦਾ ਆਰਡਰ ਦੇ ਸਕਦੇ ਹੋ, ਠੀਕ ਹੈ ਜੀ, ਕਿਉਂਕਿ ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਜੀ ਤੇ ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਆ। ਜੇਕਰ ਤੁਸੀਂ ਆਪਣੇ ਤੋਂ ਸੂਟ ਰੈਡੀ ਕਰਵਾਉਣ ਤੋਂ ਬਾਅਦ ਜਾਂ ਵੈਸੇ ਦੂਜਾ, ਠੀਕ ਹੈ, ਕੋਈ ਪ੍ਰਿੰਟਡ ਸੂਟ ਜਾਂ ਆਲ ਓਵਰ ਸੂਟ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਸਟਿਚ ਕਰਵਾ ਕੇ, ਤੇ ਤੁਸੀਂ ਉੱਦਾਂ ਵੀ ਬਾਏ ਕਰ ਸਕਦੇ ਹੋ ਆਪਣੇ ਤੋਂ। ਚਲੋ ਜੀ, ਅੱਜ ਦੇ ਬਲੌਗ ਦੀ ਸਟਾਰਟਿੰਗ ਇੱਥੋਂ ਕਰਦੇ ਹਾਂ ਆਪਾਂ ਅੱਜ ਵਾਲੇ ਨਵੇਂ ਸੂਟਾਂ ਦੇ ਨਾਲ, ਜੋ ਕਿ ਮੈਟ੍ਰਿਕਸ ਦੇ ਸੂਟ ਨੇ, ਜਿਨ੍ਹਾਂ ਦੇ ਵਿੱਚ ਤੁਹਾਨੂੰ ਹੈਂਡ ਵਰਕ ਦਾ ਟੱਚ ਵੀ ਮਿਲੂਗਾ ਤੇ ਪ੍ਰਿੰਟਿੰਗ ਜਿਨ੍ਹਾਂ ਦੀ ਬਹੁਤ ਸੋਹਣੀ ਆ ਤੇ ਉਹਨਾਂ ਵਿੱਚ 2 ਤੋਂ 3 ਜਿਹੜੇ ਡਿਜ਼ਾਈਨ ਨੇ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਤੇ ਸਾਰੇ ਹੀ ਕਲਰ ਨੇ ਬਹੁਤ ਸੋਹਣੇ ਨੇ। ਜਿਹੜਾ ਵੀ ਤੁਸੀਂ ਸੂਟ ਲੈਣਾ ਚਾਹੁੰਦੇ ਹੋ, ਠੀਕ ਹੈ ਜੀ, ਆਪਾਂ ਨੂੰ WhatsApp ਦੇ ਉੱਪਰ ਇਸ ਸਕਰੀਨ ਤੇ ਆਪਣਾ WhatsApp number ਚੱਲ ਰਿਹਾ, DM ਕਰ ਸਕਦੇ ਹੋ। ਨਹੀਂ ਤੇ ਤੁਸੀਂ Instagram ਦੇ ਉੱਪਰ ਵੀ ਆਪਣਾ nadar_boutique ਦੇ ਨਾਮ ਤੇ ਜੋ ਪੇਜ ਬਣਿਆ ਹੋਇਆ ਉਸ ਤੇ DM ਕਰ ਸਕਦੇ ਹੋ, ਠੀਕ ਹੈ ਜੀ। ਚਲੋ ਜੀ, let's start ਅੱਜ ਦਾ ਜਿਹੜਾ ਪੇਜ ਹੈ, ਅੱਜ ਦੀ ਜਿਹੜੀ ਵੀਡੀਓ ਆ, ਠੀਕ ਹੈ ਜੀ, ਆਪਣੇ ਪੇਜ ਦੇ ਉੱਪਰ, ਆਪਣੇ ਚੈਨਲ ਦੇ ਉੱਪਰ, ਉਹ ਹੈਗੀ ਮੈਟ੍ਰਿਕਸ ਦੇ ਸੂਟਾਂ ਨਾਲ। ਫਸਟ ਕਲਰ ਤੁਸੀਂ ਦੇਖ ਹੀ ਚੁੱਕੇ ਹੋ, ਠੀਕ ਹੈ, ਹੈਂਡ ਵਰਕ ਸੀਕੁਐਂਸ ਵਰਕ ਹੋਇਆ ਹੈ, ਪੀਕੌਕ ਸ਼ੇਡ ਹੈ, ਠੀਕ ਹੈ ਜੀ। ਚਲੋ ਜੀ, ਨੈਕਸਟ ਕਲਰ ਹੈਗਾ ਬਲੈਕ। ਬਲੈਕ ਦੇ ਵਿੱਚ ਸੂਟ ਰੈਡੀ ਹੋ ਕੇ ਆਇਆ ਜੀ, ਆਪਣੇ ਕੋਲ ਸੂਟ ਬਣਿਆ ਹੋਇਆ, ਠੀਕ ਹੈ। ਸਾਰਿਆਂ ਦੀ ਪ੍ਰਿੰਟਿੰਗ ਬਹੁਤ ਲਾਜਵਾਬ ਹੈ, ਸੀਕੁਐਂਸ ਵਰਕ ਹੋਇਆ ਹੋਇਆ, ਠੀਕ ਹੈ। ਤੇ ਸਾਰਿਆਂ ਦੇ ਕਲਰ ਕੰਟਰਾਸਟ ਬਹੁਤ ਸੋਹਣੇ ਨੇ, ਸਾਰੇ ਸ਼ੇਡਸ ਬਹੁਤ ਸੋਹਣੇ ਨੇ, ਠੀਕ ਹੈ ਜੀ, ਸਾਰੇ ਪ੍ਰਿੰਟ ਬਹੁਤ ਸੋਹਣੇ ਨੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਸਕਰੀਨ ਦੇ ਉੱਪਰ ਆਪਣਾ WhatsApp number ਚੱਲ ਰਿਹਾ, ਤੁਸੀਂ ਆਪਣੇ ਤੋਂ ਬਾਏ ਕਰ ਸਕਦੇ ਹੋ, ਆਪਣੇ ਤੋਂ ਘਰ ਬੈਠੇ ਮੰਗਵਾ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਜਿਹੜਾ ਤੁਹਾਡੇ ਨਾਲ ਇਹ ਵਾਲੇ ਸੂਟਾਂ ਦੀ ਵੀਡੀਓ ਸ਼ੇਅਰ ਕਰ ਰਹੇ ਹਾਂ, ਠੀਕ ਹੈ। ਬਹੁਤ ਸੋਹਣੇ ਸੂਟ ਨੇ ਜੀ, ਪਿਓਰ ਨੈਚੁਰਲ ਪਿਓਰ ਕਰੇਪ ਦੀ ਇਹਨਾਂ ਨਾਲ ਬਾਟਮ ਹੈ, ਠੀਕ ਹੈ। ਮੈਟ੍ਰਿਕਸ ਦਾ ਇਹਨਾਂ ਦਾ ਫੈਬਰਿਕ ਹੈ, ਠੀਕ ਹੈ। ਉੱਪਰ ਇਹਨਾਂ ਦੇ ਹੈਂਡ ਵਰਕ ਹੋਇਆ ਹੋਇਆ, ਉੱਪਰ ਇਹਨਾਂ ਦੇ ਹੈਂਡ ਵਰਕ ਹੋਇਆ ਹੋਇਆ। ਚਲੋ ਜੀ, ਨੈਕਸਟ ਕਲਰ ਹੈਗਾ ਜੀ ਇਹ ਵਾਲਾ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਵੀ, ਠੀਕ ਹੈ। ਫਲਾਰ ਨੇ ਜਿਹੜੇ ਪ੍ਰਿੰਟ ਨੇ ਉਹ ਬਹੁਤ ਸੋਹਣੇ ਬਣੇ ਹੋਏ ਨੇ, ਠੀਕ ਹੈ। ਇਹਨਾਂ ਜਿਹੜੇ ਵਾਲੇ ਇਹ ਵਾਲੇ ਸੂਟ ਨੇ, ਇਹਨਾਂ ਦੀ ਡਿਜ਼ਾਈਨਿੰਗ ਸੇਮ ਰਹੂਗੀ, ਠੀਕ ਹੈ। ਕਲਰ ਤੁਸੀਂ ਕੋਈ ਵੀ ਬਾਏ ਕਰ ਸਕਦੇ ਹੋ। ਚਲੋ ਜੀ, ਇਹ ਸੀ ਜੀ ਆਪਣਾ ਥਰਡ ਕਲਰ, ਥਰਡ ਸੂਟ। ਤੇ ਚਲੋ ਜੀ, ਨੈਕਸਟ ਹੈਗਾ ਔਰੇਂਜ ਬਾਟਮ ਦੇ ਨਾਲ ਡਾਰਕ ਪਰਪਲ। ਕੰਟਰਾਸਟ ਦੇਖੋ ਤੁਸੀਂ ਕਿੰਨਾ ਸੋਹਣਾ, ਤੇ ਇਹਦੀ ਡਿਜ਼ਾਈਨਿੰਗ ਦਾ ਵੀ ਥੋੜਾ ਫਰਕ ਆ ਦੂਜਿਆਂ ਨਾਲੋਂ। ਇਹਦੇ ਵਿੱਚ ਛੋਟਾ ਫਲਾਰ ਆ ਗਿਆ, ਠੀਕ ਹੈ, ਤੇ ਇਹਦੇ ਵਿੱਚ ਹੋਰ ਵੀ ਆਪਾਂ ਜਿਹੜੀ ਡਿਜ਼ਾਈਨਿੰਗ ਦਿੱਤੀ ਹੋਈ ਆ, ਠੀਕ ਹੈ ਜੀ। ਹੈਂਡ ਦਾ ਵਰਕ ਹੋਇਆ ਹੋਇਆ, ਠੀਕ ਹੈ ਜੀ।
ਠੀਕ ਹੈ। ਬਹੁਤ ਸੋਹਣਾ ਸੂਟ ਹੈ ਜਿਹੜੇ ਇਹ ਬਣ ਕੇ ਰੈਡੀ ਹੋਏ ਨੇ, ਠੀਕ ਹੈ। ਤੁਸੀਂ ਬਹੁਤ ਸੋਹਣੇ ਪ੍ਰਿੰਟਾਂ ਦੇ ਨਾਲ, ਬਹੁਤ ਸੋਹਣੇ ਹੈਂਡ ਵਰਕ ਦੇ ਟੱਚ ਦੇ ਨਾਲ ਆਪਾਂ ਇਹ ਵਾਲੇ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ। ਸੋ ਤੁਸੀਂ ਕਿਤੇ ਵੀ ਬੈਠੇ ਇਹ ਸੂਟ ਆਪਣੇ ਤੋਂ ਮੰਗਵਾ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਨੈਕਸਟ ਹੈਗਾ ਜੀ ਗ੍ਰੀਨ ਦੇ ਨਾਲ ਮਹਿੰਦੀ ਗ੍ਰੀਨ ਕਲਰ ਹੈ ਜੀ। ਇਸ ਦੇ ਵਿੱਚ ਪਿੰਕ ਕਲਰ ਦਾ ਕੰਟਰਾਸਟ ਦਿੱਤਾ ਤੇ ਫਲਾਰ ਦੇ ਨੇ ਵੀ ਉਹਨਾਂ ਦਾ ਡਿਫਰੈਂਟ ਹੈ, ਡਿਜ਼ਾਈਨਿੰਗ ਦੀ ਜਿਹੜੇ ਆਪਾਂ ਅਲੱਗ ਤੋਂ ਕੀਤੀ ਹੈ ਥੋੜ੍ਹੀ, ਠੀਕ ਹੈ। ਬਹੁਤ ਸੋਹਣੀ ਪ੍ਰਿੰਟ ਬਣ ਕੇ ਆਈ ਹੈ ਜਿਹੜੀ, ਠੀਕ ਹੈ। ਇਹ ਆਪਣੇ ਕੋਲ ਮਿੱਲ ਵੱਲੋਂ ਆਉਂਦੇ ਨੇ ਸੂਟ, ਠੀਕ ਹੈ ਜੀ। ਤੇ ਇਹ ਆਪਾਂ ਤੁਹਾਨੂੰ ਇੱਦਾਂ ਹੀ ਸੇਲ ਕਰਦੇ ਹਾਂ, ਠੀਕ ਹੈ ਜੀ, ਤੁਹਾਡੇ ਲਈ ਮੰਗਵਾ ਕੇ, ਠੀਕ ਹੈ। ਤੇ ਇਹਨਾਂ ਵਿੱਚੋਂ ਜਿਹੜਾ ਵੀ ਕਈ ਵਾਰ ਇਹ ਪਲੇਨ ਵੀ ਆਉਂਦੇ ਨੇ, ਆਪਾਂ ਖੁਦ ਹੈਂਡ ਵਰਕ ਕਰਵਾ ਦਿੰਦੇ ਹਾਂ, ਜਿੱਦਾਂ ਕੋਈ ਪ੍ਰਿੰਟਡ ਚੀਜ਼ ਸੋਹਣੀ ਲੱਗਦੀ ਆ, ਠੀਕ ਹੈ, ਤੇ ਜਿੱਦਾਂ ਕਸਟਮਰ ਨੇ ਬਾਏ ਕਰਨਾ ਹੁੰਦਾ। ਪਿੰਕ ਕਲਰ ਦਾ, ਮਜੈਂਟਾ ਕਲਰ ਦੀ ਇਹਦੇ ਨਾਲ ਬੋਟਮ ਆ। ਚਲੋ ਜੀ, ਨੈਕਸਟ ਕਲਰ ਦੇਖਦੇ ਹਾਂ। ਮਹਿੰਦੀ ਕਲਰ ਦੇ ਨਾਲ ਫਲਾਰ ਬਣੇ ਹੋਏ ਨੇ, ਬਿਲਕੁਲ ਲਾਈਟ ਜਿਹਾ ਸ਼ਰਟ ਹੈ ਦੀ, ਆਪਾਂ ਸਰਦਾਈ ਕਲਰ ਦੀ ਇਹਦੇ ਨਾਲ ਆਪਾਂ ਬੋਟਮ ਰੱਖੀ ਆ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਆ ਜਿਹੜਾ ਇਹ ਵੀ ਬਣਿਆ ਹੋਇਆ ਜੀ, ਠੀਕ ਹੈ। ਮੈਚਿੰਗ ਵੀ ਬਹੁਤ ਸੋਹਣੀ ਆ, ਕਲਰ ਵੀ ਬਹੁਤ ਖਿਲ ਰਹੇ ਨੇ ਆਪਸ 'ਚ, ਕੰਟਰਾਸਟ ਬਹੁਤ ਸੋਹਣਾ ਹੋਇਆ, ਠੀਕ ਹੈ। ਇਹ ਵਾਲਾ ਤੁਸੀਂ ਆਪਣੇ ਤੋਂ ਮੰਗਵਾ ਸਕਦੇ ਹੋ, ਸਾਰੇ ਸੂਟ ਬਹੁਤ ਸੋਹਣੇ ਨੇ ਜੀ, ਠੀਕ ਹੈ। ਕੰਟਰਾਸਟ ਮੈਚਿੰਗ ਕਲਰਸ, ਠੀਕ ਹੈ, ਸਾਰਾ ਕੁਝ ਬਹੁਤ ਵਧੀਆ ਤੇ ਬਹੁਤ ਹੀ ਸਫਾਈ ਦੇ ਨਾਲ ਜਿਹੜਾ ਇਹਦੇ ਵਿੱਚ ਆਪਾਂ ਸੀਕੁਐਂਸ ਵਰਕ ਕਰਵਾਇਆ, ਤੁਹਾਨੂੰ ਬਹੁਤ ਹੀ ਨੀਟ ਐਂਡ ਕਲੀਨ ਮਿਲੂਗਾ ਉਹ, ਠੀਕ ਹੈ। ਚਲੋ ਜੀ, ਨੈਕਸਟ ਆ ਗਿਆ ਜੀ ਪਰਪਲ ਦੇ ਨਾਲ ਔਰੇਂਜ, ਇਹ ਆਪਾਂ ਆਲਰੇਡੀ ਤੁਹਾਨੂੰ ਦਿਖਾ ਚੁੱਕੇ ਹਾਂ, ਠੀਕ ਹੈ। ਇਹਦੇ ਵਿੱਚ ਇਹ ਆਪਣੇ ਕੋਲ ਦੋ ਸ਼ੇਡ ਨੇ ਜੀ, ਠੀਕ ਹੈ, ਡਬਲ ਸੂਟ ਹੈ, ਠੀਕ ਹੈ। ਇੱਕ ਵਾਰੀ ਫਿਰ ਤੋਂ ਦੱਸਦੇ ਹਾਂ, ਮੈਟ੍ਰਿਕਸ ਦਾ ਫੈਬਰਿਕ ਰਹੂਗਾ ਜੀ ਦਾ ਆਪਣਾ, ਠੀਕ ਹੈ, ਤੇ ਨੈਚੁਰਲ ਪਿਓਰ ਕਰੇਪ ਦੀ ਬਾਟਮ ਰਹੂਗੀ, ਠੀਕ ਹੈ। ਹੈਂਡ ਵਰਕ ਦੇ ਟੱਚ ਨਾਲ ਪ੍ਰਿੰਟਿੰਗ ਆ ਇਸ ਦੀ। ਤੇ ਨੈਕਸਟ ਕਲਰ ਹੈਗਾ ਜੀ ਫਰੋਜੀ ਤੇ ਡਾਰਕ ਪੀਕੌਕ ਸ਼ੇਡ ਦੇ ਨਾਲ ਕੰਟਰਾਸਟ ਸਭ ਦਾ ਵਧੀਆ ਕਲਰ ਕੰਟਰਾਸਟ ਜੋ ਆਪਾਂ ਕੀਤੇ ਨੇ, ਠੀਕ ਹੈ ਜੀ। ਤੁਸੀਂ ਮੰਗਵਾ ਸਕਦੇ ਹੋ ਆਪਣੇ ਤੋਂ ਘਰ ਬੈਠੇ, ਠੀਕ ਹੈ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਕਰੋ, ਠੀਕ ਹੈ। ਤੁਸੀਂ ਆਪਣੇ ਤੋਂ ਸਟਿਚ ਸੂਟ ਵਿਦਆਊਟ ਸਟਿਚਿੰਗ ਔਰ ਵਿਦ ਸਟਿਚਿੰਗ ਵੀ ਲੈ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਨੀਡਲ ਥ੍ਰੈਡ ਵਾਲਾ ਵਰਕ ਵੀ ਕਰਦੇ ਹਾਂ, ਉਹ ਵੀ ਆਪਣੇ ਕੋਲ ਅਵੇਲੇਬਲ ਹੈਗਾ। ਜੇਕਰ ਤੁਸੀਂ ਕੋਈ ਵੀ ਡਿਜ਼ਾਈਨ ਤੇ ਕਿਸੇ ਵੀ ਸੂਟ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਾਂ ਨੂੰ DM ਕਰ ਸਕਦੇ ਹੋ ਸੇਮ ਨੰਬਰ ਦੇ ਉੱਪਰ ਜੋ ਸਕਰੀਨ ਦੇ ਉੱਪਰ ਚੱਲ ਰਿਹਾ। ਯੈਲੋ ਦੇ ਨਾਲ ਪਰਪਲ ਦਾ ਕੰਟਰਾਸਟ ਆ ਗਿਆ ਜੀ, ਠੀਕ ਹੈ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਇਹ ਵਾਲੀ ਵੀਡੀਓ 'ਚ ਲੈ ਕੇ ਆਏ ਹਾਂ। ਚਲੋ ਜੀ, ਇਹ ਸੀ ਜੀ, ਇਹ ਐਂਡਾ ਸੂਟਾਂ ਦਾ ਐਂਡ ਹੋ ਗਿਆ, ਠੀਕ ਹੈ। ਨੈਕਸਟ ਡਿਜ਼ਾਈਨ ਦੇ ਨਾਲ ਆਪਾਂ ਨੈਕਸਟ ਕਲਰ ਦੇ ਨਾਲ ਤੁਹਾਨੂੰ ਇਹ ਵਾਲੇ ਸੂਟ ਦਿਖਾ ਰਹੇ ਹਾਂ ਹੁਣ, ਠੀਕ ਹੈ। ਇਹਨਾਂ ਵਿੱਚ ਜਿਹੜੀਆਂ ਸ਼ਰਟਾਂ ਨੇ ਇਹਨਾਂ ਦੀਆਂ, ਇਹ ਸਾਰੀਆਂ ਇੱਦਾਂ ਆਲ ਓਵਰ ਆਉਣਗੀਆਂ ਤੇ ਜਿਹੜੀ ਬਾਟਮ ਆ ਉਹ ਬਿਲਕੁਲ ਪਲੇਨ ਆਉਣਗੀਆਂ, ਠੀਕ ਹੈ। ਤੁਸੀਂ ਕੰਟਰਾਸਟ ਦੇਖੋ, ਕਮੀਜ਼ ਜਿਹੜੀ ਉਹ ਲਾਈਟ ਕਲਰ ਦੀ ਹੈ ਤੇ ਜਿਹੜੀ ਬਾਟਮ ਆ ਉਹ ਆਪਣੀ ਡਾਰਕ ਡਾਰਕ ਕਲਰ ਦੀ ਹੈ। ਕੰਟਰਾਸਟ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਠੀਕ ਹੈ। ਆਪਾਂ ਪਾਰਟੀ ਵੀਅਰ ਵੀ ਬਣਾ ਸਕਦੇ ਹਾਂ ਇਹਨਾਂ ਸੂਟਾਂ ਨੂੰ ਡਿਜ਼ਾਈਨ ਕਰਕੇ ਚੰਗੀ ਤਰ੍ਹਾਂ, ਠੀਕ ਹੈ। ਗਰਮੀਆਂ ਦੇ ਲਈ ਇਹ ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਸੋਹਣਾ ਫੈਬਰਿਕ ਆ, ਠੀਕ ਹੈ।
ਗ੍ਰੀਨ ਕਲਰ ਦੀ ਬਾਟਮ ਆ, ਕਰੀਮ ਕਲਰ ਦਾ, ਠੀਕ ਹੈ ਜੀ, ਬਾਟਮ ਸ਼ਰਟ ਦਾ ਸਟੱਫ ਹੈ ਤੇ ਫਲਾਵਰ ਪ੍ਰਿੰਟਿੰਗ ਆ ਜਿਹੜੀ ਉਹ ਬਹੁਤ ਸੋਹਣੀ ਹੋਈ ਹੋਈ ਆ। ਠੀਕ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਚਲੋ ਜੀ, ਇਹਦੇ ਵਿੱਚ ਆਪਾਂ ਨੈਕਸਟ ਕਲਰ ਦਿਖਾਉਣੇ ਤੁਹਾਨੂੰ, ਪੀਚ ਕਲਰ ਹੈ। ਠੀਕ ਹੈ, ਇਹ ਵੀ ਕਰੀਮ ਦੇ ਉੱਪਰ ਹੋਇਆ ਹੋਇਆ, ਕਲਰ ਕੰਟਰਾਸਟ ਦੇ ਨਾਲ ਆਪਾਂ ਇਹਨੂੰ ਰੈਡੀ ਕੀਤਾ। ਠੀਕ ਹੈ ਜੀ, ਤੇ ਪੀਚ ਕਲਰ ਦੀ ਇਸ ਦੇ ਨਾਲ ਬਾਟਮ ਆ। ਸਾਰਿਆਂ ਦੇ ਕਲਰ ਬਹੁਤ ਹੀ ਲਾਈਟ ਜੇ, ਬਹੁਤ ਹੀ ਡਾਰਕ, ਠੀਕ ਹੈ, ਜਿੱਦਾਂ ਹੈਗੇ ਆ ਦੋਨੇ ਪ੍ਰਕਾਰ ਦੇ ਲਾਈਟ ਐਂਡ ਡਾਰਕ। ਜਿਹੜਾ ਵੀ ਤੁਹਾਨੂੰ ਪਸੰਦ ਹੈ ਤੁਸੀਂ ਮੰਗਵਾ ਸਕਦੇ ਹੋ। ਠੀਕ ਹੈ ਜੀ, ਆਪਣੇ ਤੋਂ ਬਾਈ ਕਰ ਸਕਦੇ ਹੋ, ਕਿਤੇ ਵੀ ਬੈਠੇ ਤੁਸੀਂ ਆਰਡਰ ਦੇ ਸਕਦੇ ਹੋ। ਹਰੇਕ ਪ੍ਰਕਾਰ ਦਾ ਵਰਕ ਆਪਣੇ ਕੋਲ ਅਵੇਲੇਬਲ ਹੈਗਾ ਜੀ, ਆਰੀ work, hand work, machine paint, block paint ਦਾ। ਠੀਕ ਹੈ, ਤੁਸੀਂ ਆਪਣੇ ਤੋਂ ਕੋਈ ਵੀ ਵਰਕ ਜਿਹੜਾ ਮੰਗਵਾ ਸਕਦੇ ਹੋ। ਠੀਕ ਹੈ ਜੀ, ਸਾਰੇ ਪ੍ਰਕਾਰ ਦੇ ਵਰਕ ਆਪਾਂ ਕਰਦੇ ਹਾਂ ਜੀ। ਨੀਡਲ ਥ੍ਰੈਡ ਵਰਕ ਵਾਲਾ ਵਰਕ ਵੀ ਆਪਣੇ ਕੋਲ ਅਵੇਲੇਬਲ ਹੈਗਾ। YouTube 'ਤੇ ਵੀ ਤੇ ਆਪਣੇ Instagram 'ਤੇ ਵੀ ਆਪਾਂ ਵੀਡੀਓਜ਼ ਸ਼ੇਅਰ ਕੀਤੀਆਂ ਨੇ, ਤੁਸੀਂ ਆਪਣੇ ਤੋਂ ਸੂਟ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ, ਚਲੋ ਜੀ, ਇਹ ਨੈਕਸਟ ਕਲਰ ਹੈ ਜੀ। ਠੀਕ ਹੈ, ਇਹ ਪਹਿਲਾਂ ਵਾਲੇ ਨਾਲੋਂ ਚੇਂਜ ਆ। ਜਿਹੜਾ ਆਪਾਂ ਤੁਹਾਨੂੰ ਪਹਿਲਾਂ ਗ੍ਰੀਨ ਬਾਟਮ ਦੇ ਨਾਲ ਦਿਖਾਇਆ ਸੀ, ਇਸ ਦੇ ਵਿੱਚ ਗ੍ਰੀਨ ਪੱਤੀਆਂ ਦਾ ਥੋੜਾ ਡਿਫਰੈਂਸ ਆ। ਠੀਕ ਹੈ, ਤੁਸੀਂ ਇਹ ਵਾਲਾ ਮੰਗਵਾ ਸਕਦੇ ਹੋ ਆਪਣੇ ਤੋਂ। ਠੀਕ ਹੈ ਜੀ, ਠੀਕ ਹੈ ਜੀ। ਚਲੋ ਜੀ, ਨੈਕਸਟ ਦਿਖਾਉਣੇ ਆਪਾਂ ਤੁਹਾਨੂੰ ਬਿਲਕੁਲ ਗਰਲਿਸ਼ ਲੁੱਕ ਵਾਲੇ ਸੂਟ ਨੇ ਜੀ, ਜਿਹੜੇ ਆਪਾਂ ਸਾਰੇ ਤੁਹਾਡੇ ਲਈ ਲੈ ਕੇ ਆਏ ਆ। ਸਕਾਈ ਬਲੂ ਕਲਰ ਦੀ ਸ਼ਰਟ ਰਹੂਗੀ, ਤੁਸੀਂ ਪ੍ਰੋਪਰ ਹੈਂਡ ਵਰਕ ਚੈੱਕ ਕਰ ਸਕਦੇ ਹੋ। ਸੀਕੁਐਂਸ ਦਾ ਵਰਕ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣੇ ਪਾਰਟੀ ਵੇਅਰ ਸੂਟ ਨੇ ਜੀ। ਨੈਚੁਰਲ ਪਿਓਰ ਕਰੇਪ ਦੀ ਆਪਾਂ ਇਹਦੇ ਨਾਲ ਬਾਟਮ ਟਾਈਪ ਕੀਤੀ ਆ, ਪੀਕੌਕ ਸ਼ੇਡ ਦੀ ਬਾਟਮ ਆ। ਤੁਸੀਂ ਕੰਟਰਾਸਟ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਲੱਗ ਰਿਹਾ। ਠੀਕ ਹੈ ਜੀ, ਆਪਣੀ ਪਸੰਦ ਦੇ ਅਨੁਸਾਰ ਜਿਹੜਾ ਵੀ ਸੂਟ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਆਪਣੇ ਤੋਂ ਮੰਗਵਾ ਸਕਦੇ ਹੋ, ਘਰ ਬੈਠੇ ਕਿਤੇ ਵੀ ਆਰਡਰ ਦੇ ਸਕਦੇ ਹੋ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਜੀ ਤੇ ਸਟਿਚਿੰਗ ਆਪਣੇ ਕੋਲ ਅਵੇਲੇਬਲ ਹੈਗੀ ਆ। ਠੀਕ ਹੈ ਜੀ, ਤੁਸੀਂ ਸੂਟ ਰੈਡੀ ਕਰਵਾ ਕੇ ਵੀ ਲੈ ਸਕਦੇ ਹੋ, ਵਿਦ ਸਟਿਚ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਠੀਕ ਹੈ ਜੀ, ਜਿੱਦਾਂ ਵੀ ਤੁਹਾਨੂੰ ਪਸੰਦ ਹੈ ਤੇ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ। ਠੀਕ ਹੈ ਜੀ, ਚਲੋ ਜੀ, ਨੈਕਸਟ ਕਲਰ ਇਹ ਵਾਲਾ। ਠੀਕ ਹੈ, ਲਾਈਟ ਜਿਹੇ ਕਲਰ ਦੀ ਸ਼ਰਟ ਆ ਤੇ ਡਾਰਕ ਕਲਰ ਦੀ ਆਪਾਂ ਬਾਟਮ ਰੱਖੀ ਹੈ ਇਸ ਦੇ ਨਾਲ। ਠੀਕ ਹੈ, ਕੰਟਰਾਸਟ ਬਹੁਤ ਸੋਹਣਾ ਸਾਰੇ ਸੂਟਾਂ ਦਾ, ਸ਼ੇਡਸ ਬਹੁਤ ਸੋਹਣੇ ਨੇ। ਠੀਕ ਹੈ, ਕਲਰ ਸਾਰਿਆਂ ਦੇ ਲਾਈਟ ਐਂਡ ਡਾਰਕ ਨੇ, ਜਿਹੜਾ ਵੀ ਤੁਹਾਨੂੰ ਪਸੰਦ ਆ ਤੁਸੀਂ ਬਾਈ ਕਰ ਸਕਦੇ ਹੋ। ਠੀਕ ਹੈ, ਕੁਆਲਿਟੀ ਵਾਈਜ਼ ਵੀ ਤੇ ਤੁਹਾਨੂੰ ਵਰਕ ਦੇ ਵਾਈਜ਼ ਵੀ, ਮਤਲਬ ਕਿ ਵੀ ਜਿਹੜਾ ਵੀ ਵਰਕ ਆਪਾਂ ਤੁਹਾਨੂੰ ਕਰਕੇ ਦੇਵਾਂਗੇ ਉਹਦੀ ਆਪਾਂ ਫੁੱਲ ਗਾਰੰਟੀ ਦਿੰਦੇ ਹਾਂ। ਠੀਕ ਹੈ, ਵਰਕ ਤੁਹਾਨੂੰ ਬਹੁਤ ਸਫਾਈ ਦੇ ਨਾਲ ਨੀਟ ਐਂਡ ਕਲੀਨ ਮਿਲੂਗਾ। ਚਲੋ, ਨੈਕਸਟ ਕਲਰ ਆ ਗਿਆ ਜੀ, ਅਨੀਅਨ ਕਲਰ ਦੇ ਉੱਪਰ ਪ੍ਰਿੰਟਿੰਗ ਹੋਈ ਹੋਈ ਆ ਬਹੁਤ ਸੋਹਣੀ ਤੇ ਮਹਿੰਦੀ ਕਲਰ ਦੀ, ਗ੍ਰੀਨ ਕਲਰ ਦੀ ਬੋਟਲ ਗ੍ਰੀਨ ਵੀ ਕਹਿ ਸਕਦੇ ਹਾਂ ਆਪਾਂ ਇਸ ਨੂੰ। ਠੀਕ ਹੈ ਜੀ, ਗ੍ਰੀਨ ਕਲਰ ਦੀ ਆਪਾਂ ਇਹਦੇ ਨਾਲ ਬਾਟਮ ਰੱਖੀ ਆ। ਠੀਕ ਹੈ ਜੀ, ਪਲੀਜ਼ ਵਿੱਚ ਨਾ ਥੋੜੀ ਡਿਸਟਰਬੈਂਸ ਹੋ ਰਹੀ ਆ, ਉਸਨੂੰ ਥੋੜ੍ਹਾ ਧਿਆਨ 'ਚ ਰੱਖਦੇ ਹੋਏ ਤੁਸੀਂ ਸੌਰੀ ਕਹਿੰਦੀ ਹਾਂ ਮੈਂ, because ਘਰ ਦੇ ਵਿੱਚ ਗੱਲਾਂ ਚੱਲਦੀਆਂ ਹੁੰਦੀਆਂ ਨੇ, ਸੋ ਇੱਦਾਂ ਵਿੱਚ ਹੋਰ ਗੱਲਾਂ ਕੀਤੀਆਂ ਜਾ ਰਹੀਆਂ, ਤੁਹਾਨੂੰ ਸੁਣ ਰਿਹਾ ਹੋ, ਡਿਸਟਰਬੈਂਸ ਹੋ ਰਹੀ ਹੋਣੀ। ਸੋ ਚਲੋ ਜੀ, ਇਹ ਹੈ ਜੀ ਯੈਲੋ ਕਲਰ ਦੀ ਸ਼ਰਟ, ਨੈਕਸਟ ਵਾਲਾ ਸੂਟ ਹੈ, ਤੇ ਪਰਪਲ ਕਲਰ ਦੀ ਇਹਦੇ ਨਾਲ ਆਪਾਂ ਬਾਟਮ ਰੱਖੀ ਆ, ਠੀਕ ਹੈ। ਆਪਣੀ ਪਸੰਦ ਦੇ ਅਨੁਸਾਰ ਤੁਸੀਂ ਕੋਈ ਵੀ ਸੂਟ ਮੰਗਵਾ ਸਕਦੇ ਹੋ, ਘਰ ਬੈਠੇ ਮੰਗਵਾ ਸਕਦੇ ਹੋ, ਸਟਿਚਿੰਗ ਵੀ ਕਰਵਾ ਸਕਦੇ ਹੋ। ਹਰੇਕ ਤਰ੍ਹਾਂ ਦੀ ਡਰੈਸ ਆਪਣੇ ਕੋਲ ਅਵੇਲੇਬਲ ਹੈਗੀ ਆ, ਤੁਸੀਂ ਕਿੱਦਾਂ ਦੀ ਵੀ ਕਰਵਾ ਸਕਦੇ ਹੋ। ਸੂਟ ਤੁਸੀਂ ਹਾਫ ਪਾਕਿਸਤਾਨੀ ਕਰਵਾਉਣਾ ਜਾਂ ਫੁੱਲ ਕਰਵਾਉਣਾ, ਉੱਦਾਂ ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ, ਆਪਣੇ ਤੋਂ, ਠੀਕ ਹੈ। Straight bottom, sharara, gharara, frock, short frock, umbrella, ਠੀਕ ਹੈ ਜੀ, ਤੇ ਸਲਵਾਰ ਕਮੀਜ਼ ਸਿੰਪਲ, ਲੋਨ ਵਾਲੇ ਸੂਟ ਸਾਰੇ ਜਿੱਦਾਂ ਵੀ ਤੁਸੀਂ ਸਟਿਚ ਕਰਵਾ ਸਕਦੇ ਹੋ, ਕਰਵਾਉਣਾ ਚਾਹੁੰਦੇ ਹੋ, ਆਪਣੇ ਤੋਂ ਕਰਵਾ ਸਕਦੇ ਹੋ, ਠੀਕ ਹੈ ਜੀ। ਠੀਕ ਹੈ ਜੀ, ਸਾਰੇ ਸੂਟ ਬਹੁਤ ਹੀ ਸੋਹਣੇ ਨੇ, ਪ੍ਰਿੰਟਿੰਗ ਬਹੁਤ ਸੋਹਣੀ ਹੈ ਤੇ ਡਿਜ਼ਾਈਨਿੰਗ ਵਾਲੇ ਸੂਟ ਆਪਾਂ ਡਿਫਰੈਂਟ ਜੇ ਚੀਜ਼ ਲੈ ਕੇ ਆਏ ਹਾਂ ਤੁਹਾਡੇ ਲਈ ਆਪਾਂ, ਠੀਕ ਹੈ ਜੀ। ਤੇ ਨੈਕਸਟ ਕਲਰ ਹੈਗਾ ਜੀ ਰੈੱਡ, ਇਹ ਆਪਾਂ ਆਲ ਓਵਰ ਰੱਖਿਆ, ਇਹਦੇ ਨਾਲ ਕੋਈ ਕੰਟਰਾਸਟ ਨਹੀਂ ਕੀਤਾ, ਠੀਕ ਹੈ। ਡਿਜ਼ਾਈਨਿੰਗ ਜਿਹੜੀ ਸੇਮ ਆ, ਫਲਾਵਰ ਦੀ ਬਣੀ ਹੋਈ ਆ, ਇਹਦੇ ਵਿੱਚ ਹਲਕਾ ਫੁਲਕਾ ਜਿਹਾ ਵਰਕ ਹੋਇਆ ਹੋਇਆ ਡਿਜ਼ਾਈਨ ਹੈਗਾ, ਠੀਕ ਹੈ ਜੀ। ਤੇ ਰੈੱਡ ਕਲਰ ਦੀ ਹੀ ਬਾਟਮ ਆ, ਠੀਕ ਹੈ ਜੀ। ਜਿਨ੍ਹਾਂ ਨੂੰ ਇਹ ਵਾਲਾ ਪਸੰਦ ਹੈ, ਆਲ ਓਵਰ ਰੈੱਡ ਦੇ ਵਿੱਚ ਲੈਣਾ ਚਾਹੁੰਦੇ ਨੇ, ਆਪਾਂ ਨੂੰ ਦੱਸ ਸਕਦੇ ਨੇ, DM ਕਰ ਸਕਦੇ ਨੇ, ਇੰਸਟਾਗ੍ਰਾਮ ਦੇ ਉੱਪਰ ਵੀ ਮੈਸੇਜ ਕਰ ਸਕਦੇ ਨੇ ਆਪਣੀ ਪਸੰਦ ਦੇ ਅਨੁਸਾਰ। ਜਿਨ੍ਹਾਂ ਨੂੰ WhatsApp 'ਤੇ ਨਹੀਂ ਕਰਨਾ ਤੇ ਇੰਸਟਾਗ੍ਰਾਮ 'ਤੇ DM ਕਰ ਸਕਦੇ ਨੇ ਆਪਾਂ ਨੂੰ, ਠੀਕ ਹੈ ਜੀ। ਮੈਂ ਉਮੀਦ ਕਰਦੀ ਹਾਂ ਅੱਜ ਵਾਲੇ ਬਲੌਗ ਦੇ ਵਿੱਚ ਜਿਹੜੀ ਵੀ ਤੁਹਾਨੂੰ ਆਪਾਂ ਸੂਟ ਦਿਖਾਏ ਨੇ, ਸਾਰੇ ਸੂਟ ਤੁਹਾਨੂੰ ਵਧੀਆ ਲੱਗੇ ਹੋਣਗੇ, ਠੀਕ ਹੈ ਜੀ। ਜਿਹੜਾ ਵੀ ਸੂਟ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਠੀਕ ਹੈ, WhatsApp ਦੇ ਉੱਪਰ ਤੁਸੀਂ ਆਪਾਂ ਨੂੰ DM ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp number ਚੱਲ ਰਿਹਾ। ਜੇਕਰ ਤੁਸੀਂ WhatsApp number 'ਤੇ ਕੰਟੈਕਟ ਨਹੀਂ ਕਰਨਾ ਚਾਹੁੰਦੇ ਆਪਣੇ ਨਾਲ, ਤਾਂ ਤੁਸੀਂ Instagram page ਦੇ ਉੱਪਰ ਆਪਾਂ ਨੂੰ DM ਕਰ ਸਕਦੇ ਹੋ, nadar_butique ਵਾਲੇ ਪੇਜ ਦੇ ਨਾਮ 'ਤੇ, ਠੀਕ ਹੈ ਜੀ। ਜੇਕਰ ਤੁਸੀਂ ਮੇਰੇ ਚੈਨਲ ਨੂੰ ਅੱਜ ਕੋਈ ਵੀ ਨਵਾਂ ਵੀਡੀਓ ਦੇਖ ਰਿਹਾ ਸੀ ਜਾਂ ਜਿਨ੍ਹਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਤੇ ਤੁਹਾਡੇ ਕਮੈਂਟਾਂ ਤੋਂ ਹੀ ਪਤਾ ਲੱਗਦਾ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਸੋ ਪਲੀਜ਼ ਸਾਰਿਆਂ ਨੂੰ ਰਿਕੁਐਸਟ ਹੈ ਕਿ ਕਮੈਂਟ ਕਰਕੇ ਦੱਸਿਆ ਕਰੋ, ਠੀਕ ਹੈ ਜੀ। ਤੇ ਸੂਟ ਦੱਸਿਆ ਕਰੋ ਕਿੱਦਾਂ ਦੇ ਲੱਗੇ। ਆਪਾਂ ਡੇਲੀ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਇਆ ਕਰਾਂਗੇ। ਹੋਰ ਵੀ ਬਹੁਤ ਸੋਹਣੇ ਸੋਹਣੇ ਸੂਟ ਆਪਾਂ ਤੁਹਾਡੇ ਲਈ ਗਰਮੀਆਂ ਵਾਲੇ ਸੂਟ ਲੈ ਕੇ ਆਵਾਂਗੇ, ਠੀਕ ਹੈ ਜੀ। ਚਲੋ ਜੀ, ਤੁਸੀਂ ਅੱਜ ਦੇ ਬਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ, ਠੀਕ ਹੈ ਜੀ। I hope ਤੁਹਾਨੂੰ ਸਾਰਿਆਂ ਨੂੰ ਸੂਟ ਵਧੀਆ ਲੱਗੇ ਹੋਣਗੇ, ਠੀਕ ਹੈ ਜੀ। ਵੀਡੀਓ ਪਸੰਦ ਆਈ ਹੋਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਠੀਕ ਹੈ, ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਤੁਸੀਂ ਕਿਹੜਾ ਸੂਟ ਵੀ ਇਹਨਾਂ ਚੋਂ ਬਾਏ ਕਰ ਸਕਦੇ ਹੋ। ਤੁਸੀਂ ਕੀ ਕਰਨਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਜਾਂ ਤਾਂ ਦਿੱਤੇ ਹੋਏ ਨੰਬਰ 'ਤੇ ਸਕਰੀਨ 'ਤੇ ਜਿਹੜੇ WhatsApp 'ਤੇ DM ਕਰਨਾ, ਜਾਂ ਫਿਰ ਤੁਸੀਂ ਆਪਾਂ ਨੂੰ Instagram ਦੇ ਉੱਪਰ DM ਕਰਨਾ। ਓਕੇ ਜੀ, thank you.